Phagwara Police ਨੇ ਵੱਡੀ ਕਾਮਯਾਬੀ ਹਾਸਲ ਕਰਦਿਆਂ ਬੀਤੇ ਦਿਨੀਂ ਗ੍ਰਿਫਤਾਰ ਕੀਤੇ ਤਿੰਨ ਦੋਸ਼ੀਆਂ ਵੱਲੋਂ ਕੀਤੀ ਪੁੱਛਗਿੱਛ ਦੇ ਆਧਾਰ ਤੇ ਹੁਣ ਇਸੇ ਹੀ ਮਾਮਲੇ ਵਿੱਚ ਕੁੱਲ ਪੰਜ ਪਿਸਟਲਾਂ ਅਤੇ 13 ਹੋਰ ਜਿੰਦਾ ਰੌਂਦ ਬਰਾਮਦ ਕਰਕੇ ਕੁੱਲ 12 ਪਿਸਟਲ ਅਤੇ 48 ਰੌਂਦ ਬਰਾਮਦ ਕੀਤੇ ਹਨ। ਫਗਵਾੜਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਐਸਪੀ ਕਪੂਰਥਲਾ ਵਤਸਲਾ ਗੁਪਤਾ ਨੇ ਦੱਸਿਆ ਕਿ ਗੈਂਗਵਾਰ ਅਤੇ ਨਾਜਾਇਜ਼ ਅਸਲੇ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਲਈ ਇੱਕ ਸਪੈਸ਼ਲ ਮੁਹਿੰਮ ਤਹਿਤ ਸੀਆਈਏ ਸਟਾਫ ਫਗਵਾੜਾ ਦੀ ਟੀਮ ਨੇ ਆਪਣੀ ਹੀ ਗੈਂਗ ਚਲਾ ਰਹੇ ਸੁਖਵੰਤ ਸਿੰਘ ਉਰਫ ਸੁੱਖਾ ਨਾਮ ਦੇ ਦੋਸ਼ੀ ਨੂੰ ਗੌਂਸਪੁਰ ਕੱਟ ਹਾਈਵੇ ਤੇ ਨਾਕੇਬੰਦੀ ਦੌਰਾਨ ਦੋ ਹੋਰ ਸਾਥੀਆਂ ਸਮੇਤ ਗ੍ਰਿਫਤਾਰ ਕੀਤਾ ਸੀ। ਉਨ੍ਹਾਂ ਦੱਸਿਆ ਕਿ ਦੌਰਾਨ ਤਫਤੀਸ਼ ਪੁਲਿਸ ਨੇ ਦੋਸ਼ੀ ਰੋਸ਼ਨ ਸਿੰਘ ਪਾਸੋਂ ਲੁਕਾ ਛੁਪਾ ਕੇ ਰੱਖੇ ਹੋਏ ਪੰਜ ਹੋਰ ਪਿਸਟਲ ਅਤੇ 13 ਰੌਂਦ ਬਰਾਮਦ ਕੀਤੇ। ਐਸਐਸਪੀ ਮੁਤਾਬਕ ਦੋਸ਼ੀ ਇਹ ਅਸਲਾ ਆਪਣੀ ਗੈਂਗ ਨੂੰ ਮਜ਼ਬੂਤ ਕਰਨ ਲਈ ਮੱਧ ਪ੍ਰਦੇਸ਼ ਤੋਂ ਖਰੀਦ ਕੇ ਲਿਆਉਂਦੇ ਸਨ।
ਜਿੱਦਾਂ ਕਿ ਲਾਸਟ ਵੀਕ ਵੀ ਇੱਕ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਹੋਏ ਸੀ, ਸੁਖਵੰਤ ਸਿੰਘ, ਰੋਸ਼ਨ ਸਿੰਘ ਔਰ ਅਜੇ ਕੁਮਾਰ। ਇਹਨਾਂ ਦੀ ਫਰਦਰ ਇੰਟਰੋਗੇਸ਼ਨ, ਲਾਸਟ ਵੀਕ ਅਸੀਂ ਇਹਨਾਂ ਤੋਂ ਸੱਤ ਵੈਪਨਸ ਰਿਕਵਰ ਕੀਤੇ ਸੀ। ਫਰਦਰ ਇੰਟਰੋਗੇਸ਼ਨ ਕੇ ਦੌਰਾਨ ਅਸੀਂ ਇਹਨਾਂ ਤੋਂ ਪੰਜ ਵੈਪਨਸ ਹੋਰ ਰਿਕਵਰ ਕੀਤੇ। ਔਰ ਇਹ ਸਾਰੇ, ਜਿੱਦਾਂ ਅਸੀਂ ਪਹਿਲੇ ਵੀ ਬਰੀਫ ਕੀਤਾ ਹੋਇਆ ਸੀ ਕਿ ਇਹ ਬੰਦੇ ਲਗਾਤਾਰ ਇੱਕ ਗੈਂਗ ਚਲਾ ਰਹੇ ਸੀ ਜੋ ਕਿ ਐਕਸਟੋਰਸ਼ਨ ਕਾਲ ਕਰਦੇ ਹੈ। ਕਿਤੇ ਕੋਈ ਆਰਗੇਨਾਈਜ਼ਡ ਕ੍ਰਾਈਮ ਕਰਨਾ ਹੋ ਤਾਂ ਤੁਸੀਂ ਇਹਨਾਂ ਨੂੰ ਬੁਲਾ ਲਿਓ। ਕੋਈ ਕੁਝ और ਵੀ ਐਕਟੀਵਿਟੀਜ਼, ਇਲੀਗਲ ਐਕਟੀਵਿਟੀਜ਼ ਇਹਨਾਂ ਦੀ ਅਸੀਂ ਸਾਹਮਣੇ ਆ ਰਹੀ ਹੈ, ਉਹ ਸਾਰੀ ਇਹ ਬੰਦੇ ਸਾਰੇ ਉਹਦੇ ਵਿੱਚ ਇਨਵੋਲਵ ਹੈ। ਪਲੱਸ ਇਹਨਾਂ ਦੇ ਉੱਪਰ, ਜਿੱਦਾਂ ਅਸੀਂ ਪਹਿਲੇ ਵੀ ਤੁਹਾਨੂੰ ਦੱਸ ਚੁੱਕੇ, ਇਹਨਾਂ ਦੇ ਉੱਪਰ 13 13, 18 18 ਪਰਚੇ ਦਰਜ ਹੈ और ये उन मुकदमों में बेल करके ਆਂਦੇ हैं और बेल के बाद फिर वापस वही क्राइम करते हैं। तो इस बार फर्दर इंटरोगेशन ਦੇ ਦੌਰਾਨ ਜੋ ਸਾਡੀ ਰਿਕਵਰੀ ਆਈ ਹੈ, वो पांच ਪਿਸਤਲ 32 ਬੋਰ ਸਮੇਤ 16 ਰਾਉਂਡ, ਇੱਕ ਪਿਸਤਲ 30 ਬੋਰ 19 ਰਾਉਂਡ, ਇੱਕ ਦੇਸੀ ਕੱਟਾ, ਇੱਕ ਗੱਡੀ ਜੋ PB 8 DB 7907, ਇਹ ਪੁਰਾਣੀ ਗੱਡੀ ਹੈ। ਪਰ ਇਹ ਜੋ ਵੈਪਨਸ ਹੈ, ਇਹ ਅਸੀਂ ਵਾਪਸ ਪੰਜ ਪਿਸਟਲ ਇਹਨਾਂ ਤੋਂ ਔਰ ਰਿਕਵਰ ਕੀਤੇ ਹੈ, ਜਿਹੜੇ ਤੁਸੀਂ ਦੇਖ ਰਹੇ ਹੋ।
ਇਸੇ ਤਰ੍ਹਾਂ ਹੀ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਦੋ ਵਿਅਕਤੀ ਨਾਜਾਇਜ਼ ਅਸਲੇ ਸਮੇਤ ਕਾਬੂ ਕੀਤੇ ਨੇ। ਐਸਐਸਪੀ ਵਤਸਲਾ ਗੁਪਤਾ ਨੇ ਦੱਸਿਆ ਕਿ ਮਿਤੀ 12 ਮਾਰਚ ਨੂੰ ਸੰਜੀਵ ਕੁਮਾਰ ਵਾਸੀ ਹਦੀਆਬਾਦ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਕਿ ਉਸ ਦੀ M&R enterprises ਨਾਮ ਦੇ ਅਤੇ ਮਨੀ ਚੇਂਜਰ ਦੀ ਦੁਕਾਨ ਹਦੀਆਬਾਦ ਚੌਂਕ ਤੋਂ ਦਾਤਰ ਤੇ ਪਿਸਤੌਲ ਦੀ ਨੋਕ ਤੇ 2 ਲੱਖ ਰੁਪਏ ਦੀ ਲੁੱਟ ਕੀਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਨੂੰ ਸਿਰਫ 12 ਘੰਟੇ ਵਿੱਚ ਹੀ ਟਰੇਸ ਕਰਕੇ ਦੋਵੇਂ ਦੋਸ਼ੀਆਂ ਨੂੰ ਕਾਬੂ ਕਰ ਲਿਆ। ਉਨ੍ਹਾਂ ਦੱਸਿਆ ਕਿ ਦੋਸ਼ੀਆਂ ਦੀ ਪਹਿਚਾਣ ਅਵਤਾਰ ਸਿੰਘ ਉਰਫ ਰਾਣਾ ਪੁੱਤਰ ਸੇਵਾ ਸਿੰਘ ਵਾਸੀ ਘੁੰਮਣਾ ਅਤੇ ਰਕੇਸ਼ ਕੁਮਾਰ ਉਰਫ ਰਿੱਕੀ ਪੁੱਤਰ ਜਸਪਾਲ ਚੰਦ ਵਾਸੀ ਪਿੰਡ ਘੁੰਮਣਾ ਵਜੋਂ ਹੋਈ ਹੈ, ਜਿਸ ਪਾਸੋਂ ਪੁਲਿਸ ਨੇ ਇੱਕ ਪਿਸਤੌਲ, ਇੱਕ ਦਾਤਰ, ਇੱਕ ਮੋਟਰਸਾਈਕਲ, ਦੋ ਮੋਬਾਈਲ ਅਤੇ 2700 ਰੁਪਏ ਦੀ ਭਾਰਤੀ ਕਰੰਸੀ ਬਰਾਮਦ ਕੀਤੀ ਹੈ। ਉਨ੍ਹਾਂ ਕਿਹਾ ਕਿ ਪੁਲਿਸ ਨੇ ਉਕਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਸ ਤੋਂ ਇਲਾਵਾ ਪਿੱਛੇ ਨਾ 2 ਦਿਨ ਪਹਿਲਾਂ ਤਾਂ ਇੱਕ ਮਨੀ ਐਕਸਚੇਂਜ ਵਾਲੋਂ ਕੀ ਲੁੱਟਾ ਖੋਹ ਹੋਈ ਸੀ, ਸਨੈਚਿੰਗ, ਜਿੱਥੇ ਵਿੱਚ ਪੈਸੇ ਲੁੱਟ ਕੇ ਲੈ ਗਏ ਸੀ। ਅਸੀਂ ਉਹ ਦੋਨੋਂ ਬੰਦੇ ਰਾਉਂਡ ਅਪ ਕਰ ਲਏ ਹੈ, ਜਿਹਦਾ ਨਾਮ ਹੈ ਅਵਤਾਰ ਸਿੰਘ ਉਰਫ ਰਾਣਾ, ਇੱਕ ਹੈ ਰਾਕੇਸ਼ ਕੁਮਾਰ ਉਰਫ ਵਿੱਕੀ, ਰਿੱਕੀ।
ਇਹਨਾਂ ਤੋਂ ਅਸੀਂ ਇੱਕ ਪਿਸਟਲ 7.6 ਬੋਰ, 5 ਰਾਉਂਡ ਲਾਈਵ, ਇੱਕ ਦਾਤ PB 32 S 9002, ਦੋ ਮੋਬਾਈਲ ਫੋਨ ਔਰ 2700 ਰੁਪਇਆ ਇਹਨਾਂ ਤੋਂ ਬਰਾਮਦ ਕੀਤਾ ਹੈ।
ਇਸ ਤੋਂ ਇਲਾਵਾ ਐਸਐਸਪੀ ਕਪੂਰਥਲਾ ਵਤਸਲਾ ਗੁਪਤਾ ਨੇ ਹੋਰ ਖੁਲਾਸਾ ਕਰਦਿਆਂ ਦੱਸਿਆ ਕਿ ਪੁਲਿਸ ਨੇ ਨਾਜਾਇਜ਼ ਅਸਲੇ ਸਮੇਤ 9,80,000 ਰੁਪਏ ਦੀ ਨਕਦੀ ਸਮੇਤ ਇੱਕ ਹੋਰ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ। ਉਨ੍ਹਾਂ ਦੱਸਿਆ ਕਿ ਦੋਸ਼ੀ ਦੀ ਪਹਿਚਾਣ ਦਿਲਦਾਰ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਜੂਠੇਵਾਲ ਕੰਬੋਜ ਅੰਮ੍ਰਿਤਸਰ ਵਜੋਂ ਹੋਈ ਹੈ। ਉਨ੍ਹਾਂ ਕਿਹਾ ਕਿ ਉਕਤ ਦੋਸ਼ੀ ਨੂੰ ਥਾਣਾ ਸਦਰ ਦੇ ਐਸਐਚਓ ਬਲਵਿੰਦਰ ਸਿੰਘ ਭੁੱਲਰ ਦੀ ਅਗਵਾਈ ਹੇਠ ਪੁਲਿਸ ਪਾਰਟੀ ਦੀ ਟੀਮ ਨੇ ਹਵੇਲੀ ਪੁਲ ਨਜ਼ਦੀਕ ਸਪੈਸ਼ਲ ਨਾਕੇਬੰਦੀ ਦੌਰਾਨ ਇੱਕ ਸਵਿਫਟ ਕਾਰ ਸਮੇਤ ਕਾਬੂ ਕੀਤਾ। ਉਨ੍ਹਾਂ ਦੱਸਿਆ ਕਿ ਕਾਰ ਚਾਲਕ ਪਾਸੋਂ ਲਈ ਗਈ ਤਲਾਸ਼ੀ ਦੌਰਾਨ ਇੱਕ ਪਿਸਟਲ ਬਰੇਟਾ, ਮੈਗਜ਼ੀਨ ਅਤੇ 6 ਰੌਂਦ ਬਰਾਮਦ ਕੀਤੇ, ਜਿਸ ਖਿਲਾਫ ਵੀ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਸ ਤੋਂ ਇਲਾਵਾ ਪਿੱਛੇ ਸਾਨੂੰ ਇੰਟੀਮੇਸ਼ਨ ਆ ਰਹੀ ਥੀ ਕਿ ਸਾਡੇ ਏਰੀਏ ਦੇ ਵਿੱਚ ਕੁਝ ਬੰਦੇ ਇੱਦਾਂ ਦੇ ਹੈ ਜਿਹੜੇ ਇੱਥੇ ਆ ਕੇ ਇਲੀਗਲ ਐਕਟੀਵਿਟੀਜ਼ ਕਰ ਰਹੇ ਹੈ ਔਰ ਉਹਨਾਂ they are in possession of illegal weapons. So ਅਸੀਂ ਬਾਰ-ਬਾਰ ਨਾ ਨਾਕਾਬੰਦੀ ਕਰਕੇ ਔਰ ਇੱਥੇ ਜੋ ਆਸ-ਪਾਸ ਕੇ ਜੋ ਅਬੈਂਡਨਡ ਜਾਂ ਫਿਰ ਰੈਸੀਡੈਂਸ਼ੀਅਲ ਏਰੀਆਜ਼ ਹੈ ਜਾਂ ਉੱਥੇ ਅਸੀਂ ਸਰਚ ਕਰ ਰਹੇ ਥੇ। ਦੌਰਾਨ ਸਰਚ ਸਾਨੂੰ ਇੱਕ ਬੰਦਾ ਅਸੀਂ ਕਾਬੂ ਕੀਤਾ ਹੈ, ਉਹਦਾ ਨਾਮ ਹੈ ਦਿਲਦਾਰ ਸਿੰਘ ਔਰ ਇਹਦੇ ਉੱਪਰ ਪਹਿਲੇ ਵੀ 354 ਏ, 323, 506 ਦਾ ਇੱਕ ਮੁਕੱਦਮਾ ਦਰਜ ਹੈ। ਇਹਦੇ ਤੋਂ ਅਸੀਂ ਇੱਕ ਪਿਸਟਲ ਬਰੇਟਾ 7.65 ਸਮੇਤ ਮੈਗਜ਼ੀਨ, 15 ਰਾਉਂਡ ਜ਼ਿੰਦਾ ਲਾਈਵ ਰਾਉਂਡਸ, 9,80,000 ਰੁਪਏ ਅਸੀਂ ਇਹਦੇ ਤੋਂ ਬਰਾਮਦ ਕੀਤੇ ਹੈ ਔਰ ਇੱਕ ਕਾਰ ਜੋ ਸਵਿਫਟ ਨੰਬਰੀ PB02 EP 7800, he was in possession of illegal weapon. ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਦੇ ਤੋਂ ਪੁੱਛਗਿੱਛ ਚੱਲ ਰਹੀ ਹੈ ਕਿ ਇਹ ਪੈਸਾ ਇਹਨੂੰ ਕਿੱਥੋਂ ਮਿਲਿਆ ਔਰ ਵੈਪਨ ਕਾਦੇ ਵਾਸਤੇ ਇਹਨੇ ਰੱਖਿਆ ਸੀ ਔਰ ਵੈਪਨ ਕਿੱਥੋਂ ਲੈ ਕੇ ਆਇਆ ਹੈ। So these are the recoveries.
ਮੈਂ ਹਥਿਆਰ ਕਿੱਥੋਂ ਲੈ ਕੇ ਆਉਂਦੇ ਸੀ ਇਹ ਸਾਰੇ ਨੇ?
ਹਥਿਆਰ ਜੋ ਹੁਣ ਤੱਕ ਅਸੀਂ ਵੈਰੀਫਾਈ ਕੀਤਾ ਹੈ, ਇਹ ਹਰਿਆਣਾ ਤੋਂ ਲੈ ਕੇ ਆਏ ਹੈ। ਇੱਕ ਆਧ ਬੰਦੇ ਸਾਡੇ ਸਾਹਮਣੇ, ਜਿਹੜੇ ਬੰਦੇ ਜਿਨ੍ਹਾਂ ਤੋਂ ਇਹ ਵੈਪਨ ਲੈ ਕੇ ਆਏ, ਉਹਨਾਂ ਦਾ ਨਾਮ ਸਾਹਮਣੇ ਆਇਆ ਹੈ, ਹੈ ਨਾ।
ਜਿਹੜਾ ਫਿਰੌਤੀ ਸੰਬੰਧੀ ਕਿਹਾ ਗਿਆ ਜੀ, ਇਹਨਾਂ ਚੋਂ ਕੋਈ ਹੋਇਆ ਆਇਡੈਂਟੀਫਾਈ ਵੀ ਕਿ ਕਿਸ ਕਿਸ ਨੂੰ ਇਹਨਾਂ ਨੇ ਜਾਂ ਕਾਲ ਕੀਤੀ?
ਇਹ ਪਿੱਛੇ ਇਹਨਾਂ ਦੇ ਉੱਪਰ ਪਹਿਲੇ ਹੀ ਪਰਚੇ ਹੈ। ਇਹਨਾਂ ਨੇ extortion call as it is ਨਹੀਂ, ਪਰ ਇਹ ਹਵਾਈ ਫਾਇਰਿੰਗ ਕੇ ਪਰਚੇ ਜ਼ਰੂਰ ਇਹਨਾਂ ਨੇ ਪਿੱਛੇ ਪਲੈਨਿੰਗ ਕੀਤੀ ਸੀ, ਪਲੈਨਿੰਗ ਕੇ ਤਹਿਤ ਹੀ ਇੱਥੇ ਆਏ ਹੈ।
ਠੀਕ ਹੈ, ਫਗਵਾੜੇ ਦੇ ਕੁਝ ਕੇਸ ਜਾਂ ਹੋਰ ਉਹਨਾਂ ਨਾਲ ਕੋਈ ਸੰਬੰਧ ਹੋ ਸਕਦਾ ਕਿ ਫਿਰੌਤੀ ਲਈ ਕਾਲ ਆਉਂਦੀ ਸੀ, ਸਿਕਿਉਰਿਟੀ ਵੀ ਦਿੱਤੀ ਗਈ ਸੀ ਬੰਦਿਆਂ ਨੂੰ?
ਵੀ that is ਅਭੀ ਇਨਵੈਸਟੀਗੇਸ਼ਨ ਮੇਂ ਸਾਡੇ ਸਾਹਮਣੇ ਕੁਝ ਕੁਝ ਆਇਆ ਹੋਇਆ ਹੈ, ਅਸੀਂ ਵੀ ਅਭੀ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ।